ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ jamabandi ਦੇ ਵਿੱਚ ਜਿਹੜੇ urdu ਜਾਂ pharsi ਦੇ ਸ਼ਬਦ ਹੁੰਦੇ ਆ, ਉਹਨਾਂ ਦਾ ਕੀ ਅਰਥ ਹੈ, ਇਸ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਖਸਰਾ ਨੰਬਰ ਹੈ, ਖਸਰਾ ਨੰਬਰ ਜਿਹੜਾ ਲਿਖਿਆ ਹੁੰਦਾ ਹੈ, ਉਹਦਾ ਅਰਥ ਹੁੰਦਾ ਖੇਤ ਨੂੰ ਜਿਹੜਾ ਦਿੱਤਾ ਗਿਆ ਨੰਬਰ ਹੁੰਦਾ ਉਹ ਹੁੰਦਾ। ਖੇਵਟ ਨੰਬਰ ਜ਼ਮੀਨ ਦੇ ਮਾਲਕ ਨੂੰ ਦਿੱਤਾ ਗਿਆ ਖਾਤਾ ਨੰਬਰ ਹੁੰਦਾ। ਖਤੌਨੀ ਨੰਬਰ ਕਾਸ਼ਤਕਾਰ ਜਿਹੜਾ ਹੁੰਦਾ ਉਹਨੂੰ ਦਿੱਤਾ ਗਿਆ ਖਾਤਾ ਨੰਬਰ ਹੁੰਦਾ। ਹੱਦ ਬਸਤ ਨੰਬਰ ਜਿਹੜਾ ਮਾਲ ਰਿਕਾਰਡ ਹੈ, ਉਹਦੇ 'ਚ ਜਿਹੜੇ ਪਿੰਡ ਨੂੰ ਜਿਹੜਾ ਦਿੱਤਾ ਗਿਆ ਲੜੀ ਨੰਬਰ ਹੁੰਦਾ ਉਹ ਹੁੰਦਾ। ਚਾਹੀ ਜ਼ਮੀਨ, ਚਾਹੀ ਜ਼ਮੀਨ ਉਹ ਹੁੰਦੀ ਹੈ ਜਿਸ ਜ਼ਮੀਨ ਦੀ ਖੂਹ ਜਾਂ ਟਿਊਬਵੈੱਲ ਦੇ ਪਾਣੀ ਨਾਲ ਸਿੰਚਾਈ ਕੀਤੀ ਜਾਂਦੀ ਹੈ। ਨਹਿਰੀ ਜ਼ਮੀਨ, ਜਿਸ ਜ਼ਮੀਨ ਦੀ ਸਿੰਚਾਈ ਨਹਿਰ ਦੇ ਪਾਣੀ ਨਾਲ ਕੀਤੀ ਜਾਂਦੀ ਹੈ। ਚਾਹੀ ਨਹਿਰੀ, ਜਿਸ ਜ਼ਮੀਨ ਦੀ ਸਿੰਚਾਈ ਹੈ ਜਿਹੜੀ ਉਹ ਟਿਊਬਵੈੱਲ ਤੇ ਨਹਿਰ ਦੋਨਾਂ ਦੇ ਪਾਣੀ ਨਾਲ ਕੀਤੀ ਜਾਂਦੀ ਹੋਵੇ, ਪਰ ਟਿਊਬਵੈੱਲ ਦਾ ਪਾਣੀ ਵੱਧ ਵਰਤਿਆ ਜਾਂਦਾ ਹੈ ਤੇ ਨਹਿਰ ਦਾ ਘੱਟ, ਉਹਨੂੰ ਚਾਹੀ ਨਹਿਰੀ ਕਿਹਾ ਜਾਂਦਾ। ਨਹਿਰੀ ਚਾਹੀ, ਜਿਸ ਜ਼ਮੀਨ ਦੀ ਸਿੰਚਾਈ ਹੈ ਜਿਹੜੀ ਨਹਿਰ ਦਾ ਪਾਣੀ ਵੱਧ ਮਾਤਰਾ ਵਿੱਚ ਤੇ ਟਿਊਬਵੈੱਲ ਦਾ ਪਾਣੀ ਘੱਟ ਮਾਤਰਾ ਵਿੱਚ ਲਾਇਆ ਜਾਂਦਾ, ਉਹਨੂੰ ਨਹਿਰੀ ਚਾਹੀ ਕਿਹਾ ਜਾਂਦਾ। ਖੁਦ ਕਾਸ਼ਤ, ਜਿਹੜਾ ਵਿਅਕਤੀ ਆਪਣੀ ਜ਼ਮੀਨ ਉੱਪਰ ਖੁਦ ਆਪ ਹੀ ਖੇਤੀ ਕਰਦਾ ਹੋਵੇ, ਆਪ ਹੀ ਖੇਤੀ ਕਰਦਾ, ਕਾਸ਼ਤਕਾਰ ਖੇਤੀ ਕਰਨ ਵਾਲਾ। ਕੁੱਲ ਕਿੱਤੇ, ਕੁੱਲ ਖੇਤ। ਮਿੰਨ, ਮਿੰਨ ਦਾ ਮਤਲਬ ਹੁੰਦਾ ਕਿਸੇ ਖੇਤ ਦਾ ਕੁਝ ਹਿੱਸਾ। ਰਹਿਣ, ਰਹਿਣ ਦਾ ਮਤਲਬ ਹੁੰਦਾ ਜ਼ਮੀਨ ਨੂੰ ਗਹਿਣੇ ਕਰ ਦੇਣਾ। ਇਜਾਦੀ ਰਹਿਣ, ਪਹਿਲਾਂ ਹੀ ਗਹਿਣੇ ਕੀਤੀ ਜ਼ਮੀਨ ਉੱਪਰ ਹੋਰ ਪੈਸੇ ਲੈ ਲੈਣਾ। ਮੁਰਤਹਿਨ, ਜ਼ਮੀਨ ਗਹਿਣੇ ਲੈਣ ਵਾਲਾ ਜਿਹੜਾ ਹੁੰਦਾ ਉਹਨੂੰ ਮੁਰਤਹਿਨ ਕਿਹਾ ਜਾਂਦਾ। ਹਿੱਬਾ, ਬਿਨਾਂ ਕੋਈ ਪੈਸੇ ਲਏ ਕਿਸੇ ਹੋਰ ਵਿਅਕਤੀ ਨੂੰ ਪੱਕੇ ਤੌਰ ਤੇ ਦਾਨ ਵਜੋਂ ਦੇ ਦੇਣਾ, ਦਾਨ ਦੇਣਾ। ਹਿੱਬਾ ਦਾ ਮਤਲਬ ਹੁੰਦਾ ਦਾਨ ਦੇਣਾ। ਆਬ, ਆਬ ਦਾ ਮਤਲਬ ਪਾਣੀ। ਗੈਰ ਮਜਰੂਆ, ਜਿਸ ਰਕਬੇ ਉੱਪਰ ਖੇਤੀ ਨਾ ਕੀਤੀ ਜਾਂਦੀ ਹੋਵੇ ਉਹਨੂੰ ਗੈਰ ਮਜਰੂਆ ਕਹਿੰਦੇ ਆ। ਚਾਹ, ਚਾਹ ਦਾ ਮਤਲਬ ਹੁੰਦਾ ਖੂਹ। ਮਕਬੂਜਾ ਮਾਲਕ, ਮਾਲਕ ਹੈ ਜਿਹੜਾ ਉਹਦਾ ਹੀ ਕਬਜ਼ਾ। ਗੈਰ ਮੁਮਕਿਨ ਜ਼ਮੀਨ, ਜਿਹੜੀ ਜ਼ਮੀਨ ਉੱਪਰ ਖੇਤੀ ਨਾ ਕੀਤੀ ਜਾਂਦੀ ਹੋਵੇ, ਸਗੋਂ ਉਹ ਜ਼ਮੀਨ ਹੈ ਜਿਹੜੀ ਕਿਸੇ ਹੋਰ ਕੰਮ ਲਈ ਵਰਤੀ ਜਾਂਦੀ ਹੈ, ਜਿਵੇਂ ਗੈਰ ਮੁਮਕਿਨ ਸਕੂਲ, ਗੈਰ ਮੁਮਕਿਨ ਸਕੂਲ ਗਰਾਊਂਡ, ਗੈਰ ਮੁਮਕਿਨ ਰਸਤਾ। ਬਦਰ, ਬਦਰ ਦਾ ਮਤਲਬ ਗਲਤੀ, ਜਿਵੇਂ ਕੋਈ jamabandi 'ਚ ਕੋਈ ਗਲਤੀ ਹੋ ਜਾਂਦੀ ਹੈ, ਬਦਰ ਕਿਹਾ ਜਾਂਦਾ। ਰਹਿਨ, ਕਿਸੇ ਵਿਅਕਤੀ ਨੂੰ ਜ਼ਮੀਨ ਗਹਿਣੇ ਤੇ ਦੇਣਾ। ਫਾਕੁਲ ਰਹਿਣ, ਕਿਸੇ ਵਿਅਕਤੀ ਨੂੰ ਗਹਿਣੇ ਦਿੱਤੀ ਜ਼ਮੀਨ ਦੇ ਪੈਸੇ ਵਾਪਸ ਕਰਕੇ ਜ਼ਮੀਨ ਵਾਪਸ ਲੈਣਾ। ਆੜ ਰਹਿਣ, ਜ਼ਮੀਨ ਦਾ ਜਿਹੜਾ ਕਬਜ਼ਾ ਹੈ ਦਿੱਤੇ ਬਿਨਾਂ ਜ਼ਮੀਨ ਗਹਿਣੇ ਕਰਨਾ। ਫੱਕ ਰਹਿਣ, ਗਹਿਣੇ ਜਿਹੜੀ ਰੱਖੀ ਜ਼ਮੀਨ ਹੈ ਪੈਸੇ ਵਾਪਸ ਕਰਕੇ ਵਾਪਸ ਲੈ ਲੈਣਾ। ਫੱਕ ਆੜ ਰਹਿਣ, ਜਦੋਂ ਕੋਈ ਮਾਲਕ ਬੈਂਕ ਤੋਂ ਲਏ ਕਰਜ਼ੇ ਨੂੰ ਵਾਪਸ ਕਰ ਦਿੰਦਾ ਹੈ ਤੇ ਬੈਂਕ ਤੋਂ ਕਰਜ਼ਾ ਅਦਾਇਗੀ ਦਾ ਸਰਟੀਫਿਕੇਟ ਲੈ ਲੈਂਦਾ ਹੈ, ਤਾਂ ਉਸ ਦੇ ਮੁਤਾਬਕ ਪਟਵਾਰੀ ਉਸ ਜ਼ਮੀਨ ਨੂੰ ਫੱਕ ਆੜ ਰਹਿਣ ਅਰਥਾਤ ਕਰਜ਼ੇ ਮੁਕਤ ਕਰ ਦਿੰਦਾ, ਅਰਥਾਤ ਜਿਹੜਾ ਹੈਗਾ ਕਰਜ਼ਾ ਮੁਕਤ ਕਰ ਦਿੰਦਾ। ਤਬਦੀਲ ਮਲਕੀਤ, ਮਾਲਕੀ ਨੂੰ ਬਦਲਣਾ। ਵਕਫ ਦੀ ਜ਼ਮੀਨ, ਜਿਹੜੇ ਮੁਸਲਮਾਨਾਂ ਦੇ ਧਾਰਮਿਕ ਸਥਾਨ ਦੇ ਨਾਮ ਵਾਲੀ ਜ਼ਮੀਨ ਨੂੰ ਕਹਿੰਦੇ ਆ ਵਕਫ ਦੀ ਜ਼ਮੀਨ।
ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਦਬਾਓ।